ਸੋ ਅੱਜ ਤੁਹਾਨੂੰ ਉਹ ਅਸੀਂ ਦਿਖਾਉਣ ਲੱਗੇ ਆ ਲੁੱਕ ਵੀ ਇਹ ਖੁੱਲਦਾ ਕਿਵੇਂ ਆ ਹਨਾ। ਤੇ ਇਹਦੇ ਅੰਦਰ ਲੱਗੇ ਆ ਹੁਣ Jack, ਤੇ ਹੁਣ ਲੱਗ ਜਾਣੇ ਆ Jack ਜੈੱਕ ਤੇ ਫਿਰ ਰੱਖੋ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਰੱਖਣੀਆਂ ਹੈ।
ਫੇਰ ਰੱਖ।
ਆ ਮੁੰਡਿਆਂ ਦਾ ਲੱਗਾ ਵਾ ਟਾਈਮ ਹੁਣ ਹੈ ਮੁੰਡਿਓ, ਕਿੱਦਾਂ ਹੈ? ਠੀਕ ਠਾਕ ਵਾ? ਅਸਲ ਦੇ ਵਿੱਚ ਨਾ ਬੈੱਡ ਤੁਹਾਨੂੰ ਸਾਰਿਆਂ ਨੂੰ ਪਤਾ ਅਸੀਂ ਲੈ ਲਏ ਸੀਗੇ ਤੇ ਅਸੀਂ ਟੈਂਪਰੇਰੀ ਜੇ ਫਿੱਟ ਕੀਤੇ ਸੀ, ਤੇ ਇਹਨਾਂ ਨੂੰ ਲੱਗਣ ਵਾਲੇ ਸੀਗੇ ਇਹਨਾਂ ਦੇ ਕਬਜੇ ਕੁਬਜੇ ਨਟ ਵਗੈਰਾ। ਤੇ ਬਾਕੀ ਧਿਆਨ ਨਾਲ ਉਹ ਥੱਲੇ ਨਾ ਉਹਨੂੰ ਲੱਗੇ ਹੈ, ਕਿਉਂਕਿ ਉਹ ਮੈਟ ਜਿਹਾ ਵਾ ਨਾ ਕਿ ਪਾਟ ਨਾ ਜਾਏ। ਤੇ ਬਾਕੀ ਇਹ ਸੀ ਕਿ ਇਹਨੂੰ ਆਹ ਜਿਹੜੀਆਂ ਕੀ ਇਹਨੂੰ ਕਹਿ ਦਿੰਦੇ ਆ ਯਾਰ, ਸ਼ਾਕਰ, ਆਹ ਸ਼ਾਕਰ ਇਹਨੂੰ ਲੱਗਣੇ ਆ ਤੇ ਸਾਈਡਾਂ ਦੇ ਉੱਪਰ ਜਿਨ੍ਹਾਂ ਨੇ ਇਹਦਾ ਆਹ ਜਿਹੜੀ ਚੀਜ਼ ਜਿਹੜੀ ਉੱਪਰੋਂ ਚੁੱਕੀ ਦੀ ਆ ਹਨਾ, ਇਹ ਹੈਗਾ ਵਾ ਇੱਕੋ ਹੀ, ਤੇ ਇਹ ਇੱਕੋ ਹੀ ਲੱਗਣਾ ਵਾ, ਉਹਦੇ ਕਰਕੇ ਇਹ ਲਾਇਆ ਨਹੀਂ ਆਪਾਂ। ਤੇ ਇਹਨਾਂ ਦਾ ਵੀ ਟਾਈਮ ਨਹੀਂ ਸੀ ਉਦੋਂ ਦੀਵਾਲੀ ਦੇ ਲਾਗੇ, ਤੇ ਅਸੀਂ ਆਖਿਆ ਚਲੋ ਅਸੀਂ ਟੈਂਪਰੇਰੀ ਰੱਖ ਲਾਂਗੇ, ਤੁਸੀਂ ਫਿਰ ਕਿਸੇ ਦਿਨ ਆ ਕੇ ਤੇ ਇਹਨਾਂ ਨੂੰ ਜਿਹੜਾ ਵਾ ਸੈੱਟ ਕਰ ਦਿਓ ਹਨਾ। ਤੇ ਕਰਦੇ ਕਰਾਉਂਦੇ ਵਾਹਵਾ ਦਿਨ ਲੰਘ ਗਏ ਤੇ ਅਸੀਂ ਵੀ ਘੋਲ ਜੀ ਕਰ ਛੱਡੀ, ਤੇ ਅਸੀਂ ਵੀ ਸਮਾਨ ਅਜੇ ਵਿੱਚ ਰੱਖਿਆ ਨਹੀਂ, ਸਮਾਨ ਵੀ ਰੱਖਣਾ ਸੀ। ਤੇ ਫਿਰ ਇਹਨਾਂ ਦਾ ਅੱਜ ਟਾਈਮ ਲੱਗਾ ਵਾ, ਫੋਨ ਕੀਤਾ ਇਹਨਾਂ ਨੂੰ ਕਿ ਆਓ, ਇਹ ਅੱਜ ਆਏ ਆ, ਭੇਜੇ ਆ ਭਾਜੀ ਨੇ, ਤੇ ਹੁਣ ਲੱਗੇ ਆ ਇਹ ਫਿੱਟ ਕਰਨ ਪੂਰੀ ਹੁਣ। ਤੇ ਫਿੱਟ ਹੁਣ ਤੁਹਾਨੂੰ ਦੱਸਦੇ ਆ ਜਦੋਂ ਫਿੱਟ ਹੋ ਜਾਂਦੇ ਆ ਕਿਵੇਂ ਸ਼ਾਕਰ ਕੰਮ ਕਰਦੇ ਆ ਹਨਾ। ਤੇ ਸਾਰਾ ਭਾਰ ਜਿਹੜਾ ਵਾ ਇਹਨੇ ਸ਼ਾਕਰਾਂ ਨੇ ਜਿਹੜਾ ਵਾ ਇਹਦਾ ਭਾਰ ਸਾਰਾ ਚੁੱਕਣਾ ਵਾ, ਤੇ ਨੋਰਮਲ ਜਿਹਾ ਆਪਾਂ ਥੋੜ੍ਹਾ ਜਿਹਾ ਇੱਥੋਂ ਥੱਲੇ ਚੁੱਕ ਕੇ ਤਾਂਹ ਨੂੰ ਹੀ ਕਰਨਾ ਵਾ, ਤੇ ਉਹ ਆਪਣੇ ਆਪ ਹੀ ਚੁੱਕਿਆ ਜਾਇਆ ਕਰਨਾ। ਲਓ ਜੀ, ਆਹ ਲਾ ਦਿੱਤਾ ਇੱਕ Jack ਤੇ ਹੁਣ ਦੂਜਾ ਲੱਗਣ ਡਿਆ। ਇਸ ਤਰੀਕੇ ਨਾਲ ਇਹਦੇ ਵਿੱਚ Jack ਲੱਗਣੇ ਸੀ। ਸੋ ਇਸੇ ਕਰਕੇ ਆਪਾਂ ਅਜੇ ਇਹ ਵਲੋਗ ਨਹੀਂ ਪਾਇਆ, ਇਹਨਾਂ ਦਾ ਵੀ ਟਾਈਮ ਨਹੀਂ ਹੈਗਾ ਤੇ ਨਾ ਹੀ ਇਹ ਸਾਡੇ ਕੋਲ ਲੱਗਣੇ ਸੀ, ਇਹਨਾਂ ਕੋਲ ਲੱਗਣੇ ਹੈ ਨਾ ਮੰਮੀ।
ਹੂੰ।
ਹੁਣ ਲੱਗ ਜਾਣੇ ਆ Jack ਜੈੱਕ ਤੇ ਫਿਰ ਰੱਖੋ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਰੱਖਣੀਆਂ ਹੈ।
ਫੇਰ ਰੱਖਦੇ ਬਿਸਤਰੇ।
ਹੂੰ ਕਿਉਂਕਿ ਅਸੀਂ ਇਸੇ ਕਰਕੇ ਨਹੀਂ ਰੱਖਣ ਡੇ ਸੀ, ਕਿਉਂਕਿ ਫਿਰ ਹੁਣ ਫੇਰ ਇੱਕ ਵਾਰੀ ਖੋਲ੍ਹ ਕੇ ਇੱਧਰ ਉੱਧਰ ਕਰਕੇ ਨਟ ਲੱਗਣੇ, ਨਟ ਦੀ ਸੈਟਿੰਗ ਹੋਣੀ ਸੀ, ਤੇ ਫਿਰ ਅਸੀਂ ਆਖਿਆ ਸਮਾਨ ਉਦੋਂ ਵੀ ਕੱਢਣਾ ਪੈਣਾ ਵਾ, ਤੇ ਇਸੇ ਕਰਕੇ ਸਮਾਨ ਅਸੀਂ ਰੱਖਿਆ ਨਹੀਂ ਸੀ। ਤੇ ਇਹ ਥੋੜ੍ਹਾ ਜਿਹਾ ਇਹ ਸ਼ੋਕਰਾਂ ਵਾਲਾ ਵਾ, ਇਸ ਕਰਕੇ ਵੀ ਥੋੜ੍ਹਾ ਜਿਹਾ ਕੋਸਟਲੀ ਆ ਇਹ ਵਾਲਾ ਬੈੱਡ, ਤੇ ਨਹੀਂ ਤੇ ਉਸ ਤਰ੍ਹਾਂ ਸਸਤੇ ਵੀ ਹੈਗੇ ਆ, ਇਹ ਤੋਂ ਬਿਨਾਂ ਸ਼ੋਕਰਾਂ ਤੋਂ ਵੀ ਹੈਗੇ ਹਨਾ, ਤੇ ਉਹ ਇਹ ਤੋਂ ਸਸ ਸਸਤੇ ਆ ਥੋੜ੍ਹੇ ਜਿਹੇ, ਜਿੱਦਾਂ ਦੋ ਚਾਰ ਹਜ਼ਾਰ ਦਾ ਫਰਕ ਵਾ। ਲਓ ਜੀ, ਕਰਦੇ ਕਰਦੇ ਤੇ ਹੋ ਗਿਆ ਸੀ ਹਨੇਰਾ ਹਨਾ, ਤੇ ਤੁਹਾਨੂੰ ਫਾਈਨਲ ਆਪਾਂ ਪੂਰਾ ਨਹੀਂ ਸੀ ਦਿਖਾਇਆ ਇਹ ਖੁੱਲ੍ਹਦਾ ਕਿਵੇਂ ਆ।
ਹਾਂ।
ਸੋ ਅੱਜ ਤੁਹਾਨੂੰ ਉਹ ਅਸੀਂ ਦਿਖਾਉਣ ਲੱਗੇ ਆ ਲੁੱਕ ਵੀ ਇਹ ਖੁੱਲ੍ਹਦਾ ਕਿਵੇਂ ਆ ਹਨਾ। ਤੇ ਇਹਦੇ ਅੰਦਰ ਲੱਗੇ ਆ ਹੁਣ Jack, ਤੇ ਮੰਮੀ ਜੀ ਤੇ ਅਮਨ ਹੁਣ ਤੁਹਾਨੂੰ ਖੋਲ੍ਹ ਕੇ ਵਿਖਾਉਣਗੇ। ਚਲੋ ਚਲੋ ਲਓ ਜੀ, ਬਸ ਇੱਥੇ ਤੱਕ ਰੱਖਣਾ ਵਾ, ਇਹਨੇ ਆਪਣੇ ਆਪ ਹੀ ਉੱਪਰ ਹੋ ਜਾਣਾ ਵਾ ਹਨਾ। ਤੇ ਇਸ ਤਰੀਕੇ ਨਾਲ ਇਹ ਖੁੱਲ੍ਹਦਾ ਵਾ, ਤੇ ਵਿੱਚ ਇਹਦੇ ਅਜੇ ਕੁਝ ਨਹੀਂ ਰੱਖਿਆ ਅਸੀਂ, ਇਸੇ ਕਰਕੇ ਨਹੀਂ ਰੱਖਿਆ ਸੀ ਕਿ ਇਹਨੂੰ ਲਵਾ ਲਈਏ ਤੇ ਬਾਅਦ ਵਿੱਚ ਚੀਜ਼ਾਂ ਰੱਖਾਂਗੇ, ਕਿਉਂਕਿ ਇਹਨੂੰ ਬਾਰ-ਬਾਰ ਚੁੱਕਣਾ ਬੜਾ ਮੁਸ਼ਕਲ ਆ ਨਾ, ਇਹ ਮੋਟਾ ਵਾ ਤੇ ਭਾਰਾ ਵਾ ਫੱਟਾ, ਇਸ ਕਰਕੇ ਆਪਾਂ।
ਹੂੰ। ਨਹੀਂ, ਮੁਸ਼ਕਲ ਨਹੀਂ, ਆਸਾਨ ਵਾ ਹੁਣ।
ਆਹੋ।
ਓਹੋ, ਪਹਿਲਾਂ ਦੀ ਗੱਲ ਕਰਨ ਡਿਆ ਵਾਂ ਵੀ ਜਦੋਂ ਨਹੀਂ ਸੀ ਲੱਗੇ ਉਦੋਂ ਮੁਸ਼ਕਲ ਸੀ, ਤਾਂ ਸਮਾਨ ਨਹੀਂ ਰੱਖਿਆ।
ਅੱਛਾ ਅੱਛਾ। ਹਾਂ, ਉਦੋਂ ਮੁਸ਼ਕਿਲ। ਹੂੰ।
ਤੇ ਬਾਕੀ
ਨਾਲੇ ਉਹਨਾਂ ਨੇ ਜਦੋਂ ਫਿੱਟ ਕਰਨਾ ਸੀ ਤੇ ਫਿਰ ਵਿੱਚ ਵੜ ਕੇ ਕਰਨਾ ਸੀ ਸਮਾਨ, ਫੇਰ ਸਾਨੂੰ ਕੱਢਣਾ ਪੈਣਾ ਸੀ ਦੋਹਰੇ।
ਹਾਂ,
ਫਿਰ ਅਸੀਂ ਕਿਹਾ ਕਿ ਚਲੋ।
ਬਾਕੀ ਹੁਣ ਤੁਸੀਂ ਕਮੈਂਟ ਕਰਕੇ ਇਹ ਦੱਸਿਓ ਕਿ ਕਿਵੇਂ ਦਾ ਲੱਗਣ ਡਿਆ ਵਾ ਹੁਣ ਤੁਹਾਨੂੰ ਬੈੱਡ, ਮਤਲਬ ਇਹ ਵਾਲਾ ਬੈੱਡ ਤੁਹਾਨੂੰ ਕਿਵੇਂ ਦਾ ਲੱਗਾ ਹਨਾ। ਤੇ ਉਹ ਜਿਹੜੇ ਵਿੱਕੀ ਭਾਜੀ ਉਹਨਾਂ ਨੇ ਲਿਆਂਦੇ, ਉਹ ਮੈਨੂੰ ਲੱਗਦਾ ਸਿੰਗਲ ਸਿੰਗਲ ਹੀ ਆ ਘਰੇ,
ਇਹ ਇਦਾਂ ਦੇ ਹੋਣੇ ਆ ਵੀ, ਇਦਾਂ ਦੇ ਹੋਣੇ ਆ।
ਉਹ ਵੀ ਇਸ ਤਰ੍ਹਾਂ ਦੇ ਹੋਣਗੇ, ਪਤਾ ਨਹੀਂ। ਉਹਦਾ ਮੈਂ ਪੁੱਛਿਆ ਵੀ ਨਹੀਂ ਉਹਨਾਂ ਨੂੰ ਤੇ ਨਾ ਹੀ ਅਸੀਂ ਵੇਖਿਆ ਕਦੀ, ਆਪ ਬਣਵਾਏ ਆ ਹਨਾ।
ਉਹਨਾਂ ਨੇ ਲਿਆਂਦੇ ਕਿ ਆਪ ਬਣਵਾਏ ਜਿਹੜੇ? ਹਾਂ।
ਪਤਾ ਨਹੀਂ ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਪਰ ਇਹ ਜਿਹੜੇ ਬੈੱਡ ਆ ਉਹ ਇਸ ਤਰੀਕੇ ਨਾਲ ਖੁੱਲ੍ਹਦੇ ਆ ਹਨਾ, ਇੱਦਾਂ ਸਾਈਡਾਂ ਦੇ ਉੱਪਰ ਸਕੰਜੇ ਲੱਗੇ। ਹੁਣ ਤੁਹਾਨੂੰ ਵੇਖ ਲਓ, ਪਹਿਲਾਂ ਅਸੀਂ ਜਦੋਂ ਲਿਆਂਦੇ ਉਦੋਂ ਤੇ ਤੁਹਾਨੂੰ ਖੋਲ੍ਹ ਕੇ ਨਹੀਂ ਵਿਖਾਇਆ, ਖੋਲ੍ਹ ਕੇ ਅਸੀਂ ਤੁਹਾਨੂੰ ਹੁਣ ਫਸਟ ਟਾਈਮ ਦਿਖਾ ਰਹੇ ਹਾਂ।
ਇੱਕ ਇਹਦਾ ਇਹ ਵੀ ਆ ਨਾ, ਚਲੋ ਹੁਣ ਤੇ ਚਲੋ ਅਸੀਂ ਅਸੀਂ ਆ ਨਾ ਬੇ ਘਰ, ਤੇ ਜੇ ਕੋਈ ਰਿਸ਼ਤੇਦਾਰ ਆ ਗਿਆ, ਸਾਰਾ ਠਾਲ ਕੇ ਨਾ ਉਹਨਾਂ ਨੂੰ ਸਾਰਿਆਂ ਨੂੰ ਠਾਲ ਕੇ ਤੇ
ਹੂੰ ਹਾਂਜੀ।
ਹਾਂ,
ਫੇਰ ਚੁੱਕਣਾ ਪੈਣਾ ਵਾ।
ਮੈਂ ਤੁਹਾਨੂੰ ਇਹਦੀਆਂ ਜਿਹੜੀਆਂ ਕਮੀਆਂ ਦੱਸ ਦਿੰਦਾ ਵਾਂ।
ਅੱਗੇ ਤੇ ਚਲੋ।
ਇੱਕ ਤੇ ਚਲੋ ਇਹ ਕਮੀ ਹੋ ਗਈ ਹਨਾ, ਸੱਚ ਕਮੀ ਇੱਕ ਹੀ ਆ ਇਹਦੀ ਇਹ ਵਾਲੀ ਕਿ ਸਾਰਿਆਂ ਨੂੰ ਠਾਲਣਾ ਪੈਣਾ
ਹੂੰ।
ਹੂੰ
ਤੇ ਫੇਰ ਜਾ ਕੇ ਕਿਤੇ ਇਹਦੇ ਵਿੱਚੋਂ ਸਮਾਨ ਅਸੀਂ ਕੱਢਣਾ ਹਨਾ।
ਤੇ ਜਿਹੜੇ ਦੂਜੇ ਬੈੱਡ ਹੁੰਦੇ ਆ ਤੇ
ਓਦਾਂ ਨਹੀਂ ਤੇ।
ਹੂੰ
ਉਹ ਇੱਕ ਇੱਕ ਕਰਕੇ ਚੁੱਕ ਲਈਦੇ, ਇਕੱਠਾ ਚੁੱਕਣਾ ਪੈਂਦਾ ਤਾਂ ਨੂੰ।
ਹੂੰ।
ਚਲੋ ਕੋਈ ਗੱਲ ਨਹੀਂ, ਉਹ ਉਹ ਵੀ ਉਹ ਵੀ ਅੱਧਾ ਹੀ ਖੁੱਲਦਾ ਵਾ ਤੇ ਇਹ ਵਧੀਆ ਵਾ, ਨਾਲ ਹੀ ਗੱਦਾ ਉੱਪਰ ਨੂੰ ਤੇ ਨਾਲ ਹੀ।
ਹਾਂ,
ਉਹਦਾ ਇਹ ਆ ਕਿ ਇੱਕ ਜਾਣੇ ਨੂੰ ਫੜਨਾ ਪੈਂਦਾ ਵਾ ਤੇ ਇਹਦਾ ਇਹ ਆ ਕਿ ਇੱਕ ਜਾਣਾ ਹੀ ਕਰ ਸਕਦਾ।
ਹਾਂ ਇਹ ਹੂੰ
ਤੇ ਇੱਕ ਗੱਲ ਇਹ ਵੀ ਆ, ਅਸੀਂ ਜਿਹੜੀ ਚੀਜ਼ ਲੱਭਣੀ ਹੋਈ ਹੈ ਨਾ, ਉਹ ਲੱਭ ਸਕਦੇ ਦੋਵਾਂ ਵਿੱਚੋਂ ਹਨਾ।
ਹਾਂ,
ਉਦਾਂ ਫਿਰ ਉਹ ਚੁੱਕਣਾ ਪੈਂਦਾ, ਉਹ ਬੰਦ ਕਰਨਾ ਪੈਂਦਾ ਵਾ।
ਸਹੀ ਗੱਲ ਆ।
ਇਧਰੋਂ ਇਹ ਵੀ ਗੱਲ ਬਣੀ ਹੈ ਨਾ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਮਤਲਬ ਜਿਹੜੇ ਚ ਜਿਹੜੀਆਂ ਇਹਦੀਆਂ ਖੂਬੀਆਂ ਵਾ ਤੇ ਕਮੀਆਂ ਕਿਹੜੀ ਚੰਗੀਆਂ ਲੱਗੀਆਂ ਤੁਹਾਨੂੰ ਕਿ ਨਹੀਂ, ਇਹ ਵੀ ਦੱਸਿਓ ਕਮੈਂਟ ਕਰਕੇ, ਹੈ ਕਿ ਨਹੀਂ।
ਹੂੰ
ਤੇ ਬਾਕੀ
ਜਿਹੜੀ ਕੋਈ ਚੀਜ਼ ਬਣੀ ਹੁੰਦੀ ਆ, ਉਹਦਾ ਇੱਕ ਫਾਇਦਾ ਵੀ ਹੁੰਦਾ ਵਾ ਤੇ ਇੱਕ ਨੁਕਸਾਨ ਵੀ ਹੁੰਦਾ ਹਰੇਕ ਚੀਜ਼ ਦਾ।
ਹਾਂ ਇਹ ਤੇ ਹੈ ਵਾ, ਇਹ ਤੇ ਅਮਨ ਨੇ ਗੱਲ ਵਧੀਆ ਕੀਤੀ।
ਤੇ ਇੱਕ ਫਾਇਦਾ ਹੋਰ ਹੀ ਇਹਦਾ ਬਬਲੂ, ਇਹਦਾ ਜਿਹੜਾ ਗੱਦਾ ਵਾ ਉਹ ਹੇਠਾਂ ਨੀ ਲਾਉਣਾ ਪੈਂਦਾ, ਇਦਾਂ ਹੀ ਹਨਾ ਉੱਪਰ ਚਲ ਜਾਂਦਾ ਨਾ
ਹਾਂਜੀ, ਕਿਹੜਾ?
ਆਹੋ, ਇਹ ਵੀ ਹੈ।
ਆਹ ਵਾਲਾ ਗੱਦਾ।
ਹਾਂ ਇਹ ਵੀ ਗੱਲ ਹੈਗੀ, ਉਹਨਾਂ ਦੇ ਗੱਦੇ ਲਾਓ ਹਨਾ, ਫੇਰ ਮੁੜ ਕੇ ਚੁੱਕੋ।
ਹਾਂ
ਦੋ ਫਾਇਦੇ ਤੇ ਇੱਕ ਨੁਕਸਾਨ।
ਹਾਂ ਚੱਲ ਕੋਈ ਨਹੀਂ, ਫਾਇਦੇ ਵੱਧ ਹੋਣ ਨੁਕਸਾਨ ਭਾਵੇਂ ਥੋੜ੍ਹੇ ਹੋਣ, ਕੋਈ ਗੱਲ ਨਹੀਂ ਆ। ਤੇ ਆਸਾਨੀ ਨਾਲ ਉੱਪਰ ਹੋ ਜਾਂਦਾ ਵਾ, ਆਸਾਨੀ ਨਾਲ ਹੀ ਠਾਹ ਨੂੰ ਚੱਲ ਜਾਂਦਾ ਹਨਾ।
ਹੂੰ।
ਤੇ ਇਹਦੇ ਜਿਹੜੇ ਸ਼ੌਕਰ ਆ ਉਹ ਡੇਢ ਸੌ ਕਿਲੋਗ੍ਰਾਮ ਜਿਹੜਾ ਵਾ ਵਜ਼ਨ ਚੁੱਕ ਸਕਦੇ ਆ ਹਨਾ।
ਹਾਂ
ਮਤਲਬ ਇਹ ਡੇ ਆਪ ਤੇ ਡੇਢ ਸੌ ਚੁੱਕ ਸਕਦੇ ਆ, ਇਹ ਅਜੇ ਘੱਟ ਹੀ ਚਲੋ ਲਾ ਸਕਦੇ, ਪਰ ਡੇਢ ਸੌ ਚੁੱਕ ਸਕਦੇ ਆ, ਤਾਂ ਹੀ ਇਹਨੇ ਗੱਦਾ ਤੇ ਨਾਲ ਇਹ ਫੱਟਾ ਚੁੱਕਿਆ ਵਾ
ਹੂੰ
ਹੂੰ।
ਹਨਾ।
ਹੂੰ ਇੱਕ ਖੂਬੀ ਹੋਰ ਵਾ ਨਾ, ਆਪਣੇ ਆਪ ਹਨਾ ਖਲੋਤਾ ਰਹਿੰਦਾ ਹਨਾ।
ਹਾਂਜੀ ਹਾਂਜੀ, ਆਪਣੇ ਆਪ ਖਲੋਤਾ ਰਹਿੰਦਾ ਵਾ, ਮਤਲਬ ਪ੍ਰੈਸ਼ਰ ਪਾਵਾਂਗੇ ਥੋੜ੍ਹਾ ਜਿਹਾ ਫੇਰ ਹੀ ਠਾਂ ਹੋਊਗਾ, ਕੋਈ ਇਹਦੀ ਡਰ ਨਹੀਂ ਹੈਗਾ ਵੀ ਜੇ ਅਸੀਂ ਵਿੱਚੋਂ ਕੋਈ ਸਮਾਨ ਕੱਢਣ ਡੇ ਆ ਅੰਦਰ ਵੜ ਕੇ ਤੇ ਇਹ ਠਾਂ ਆ ਜਾਊਗਾ, ਇਸ ਤਰ੍ਹਾਂ ਦਾ ਕੁਝ ਨਹੀਂ ਆ।
ਨਹੀਂ, ਇਹ ਥਾਂ ਨਹੀਂ ਹੁੰਦਾ, ਹਾਂ ਪੂਰਾ ਐਨ ਹਿਲਦਾ ਨਹੀਂ ਹੈ।
ਹਾਂ ਬਹੁਤ। ਤੇ ਇਹਨੂੰ ਸੈਂਟਰ ਦੇ ਵਿੱਚੋਂ ਫੜ ਕੇ ਮੰਮੀ ਠਾਂ ਕਰੋ ਹੁਣ।
ਹੂੰ
ਹਾਂ ਲਓ ਜੀ, ਹੁਣ ਤੁਹਾਨੂੰ ਇਹਨੂੰ ਬੰਦ ਕਰਕੇ ਦਿਖਾਲਦੇ ਹਾਂ ਇਸ ਤਰੀਕੇ ਨਾਲ। ਲਓ ਜੀ, ਬਸ ਆਰਾਮ ਦੇ ਨਾਲ ਰੱਖ ਦੇਣਾ ਹਨਾ। ਤੇ ਵੇਖ ਲਓ ਇਹ ਜਿੱਦਾਂ ਚੁੱਕਿਆ ਸੀ ਉੱਦਾਂ ਰੱਖਤਾ ਵਾ, ਕੋਈ ਗੱਦਾ ਨਹੀਂ ਉੱਪਰ ਉੱਧਰ ਹੋਇਆ ਹੈਗਾ।
ਹੂੰ
ਤੇ ਇਹ ਇਹਦਾ ਹੈਗਾ ਵਾ, ਦੂਜੇ ਦਾ ਗੱਦਾ ਤਾਂ ਠਾਹ ਹੋ ਜਾਂਦਾ, ਉਹਨੂੰ ਫੇਰ ਸੈਟਿੰਗ ਕਰਨੀ ਪੈਂਦੀ ਹੋਣੀ।
ਹੂੰ ਤੇ ਇੱਕ ਇਹ ਵੀ ਹੈ ਨਾ ਵੀ ਅਸੀਂ ਅਹ ਜਿੱਦਾਂ ਇਕੱਲੇ ਜਾਣੇ ਘਰ ਹੋਈਏ ਤਾਂ ਵੀ ਇਹਨੂੰ ਚੁੱਕ ਸਕਦੇ ਹਾਂ ਹਨਾ।
ਹਨਾ। ਹਾਂ, ਇੱਕ ਸਿੰਗਲ ਬੰਦਾ ਵੀ ਇਹਨੂੰ ਕੰਮ ਚੁੱਕ ਸਕਦਾ ਵਾ, ਸਮਾਨ ਵੀ ਚੁੱਕ ਕੱਢ ਸਕਦਾ ਵਾ। ਤੇ ਇਹੋ ਚੀਜ਼ ਰਹਿ ਗਈ ਸੀ ਜੀ। ਉਦੋਂ ਜਦੋਂ ਅੰਕ ਦੁਕਾਨ ਵਾਲੇ ਅੰਕਲ ਕਹਿੰਦੇ ਸੀ ਕਿ ਇਹ ਬਾਅਦ ਵਿੱਚ ਫਿੱਟ ਹੋਣਾ, ਤੇ ਮੈਨੂੰ ਬੜਾ ਹੋਰ ਤਰ੍ਹਾਂ ਆਇਆ ਕਿ ਅਸੀਂ ਉਹ ਤੁਹਾਨੂੰ ਉਸੇ ਵਲੋਗ ਦੇ ਵਿੱਚ ਸਾਰਾ ਕੁਝ ਵਿਖਾਉਣਾ ਸੀਗਾ, ਪਰ ਹੁਣ ਇਹ ਹਨਾ।
ਹੂੰ। ਕਿੰਨੇ ਦਿਨਾਂ ਬਾਅਦ ਹੋਇਆ ਨਾ।
ਹਾਂ, ਕਾਫੀ ਦਿਨ।
ਅਸੀਂ ਫਿਰ ਉਹ ਮੈਟ ਵੀ ਵਿਛਾਇਆ ਨਾ ਹੇਠਾਂ, ਤਾਂ ਕਰਕੇ ਫਿਰ ਟਾਈਮ ਲੱਗ ਗਿਆ ਨਾ ਇਹਨੂੰ।
ਹੂੰ।
ਚਲੋ ਸਾਨੂੰ ਉਹ ਵੀ ਵਾਕਿਆ ਸਹੀ ਗੱਲ, ਉਹ ਵੀ ਟਾਈਮ ਮਿਲ ਗਿਆ। ਮੈਟ ਜੇ ਮੈਟ ਮੈਟ ਫਿਰ ਨਹੀਂ ਸੀ ਵਿਛਣਾ,
ਜੇ ਇਹਦੀ ਫਿਟਿੰਗ ਹੋ ਜਾਂਦੀ ਨਾ।
ਤੇ ਫਿਰ ਮੈਟ ਨਹੀਂ ਵਿਛਣਾ।
ਜੇ ਉਦਣ ਹੀ ਫਿਟਿੰਗ ਹੋ ਜਾਂਦੀ ਤੇ ਫਿਰ ਮੈਟ ਵਾਕਿਆ ਨਹੀਂ ਵਿਛਣਾ ਸੀ ਹਨਾ। ਜੋ ਵੀ ਹੁੰਦਾ ਠੀਕ ਵਾਸਤੇ ਹੁੰਦਾ ਵਾ।
ਚਲੋ। ਹੂੰ।
ਬਾਕੀ ਚਲੋ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਹੁਣ ਤੁਹਾਨੂੰ ਕਿਵੇਂ ਦਾ ਲੱਗਾ ਵਾ। ਤੇ ਹੁਣ ਇਹਦੇ ਵਿੱਚ ਮੰਮੀ ਜੀ ਹੁਣ ਰੱਖਣਗੇ ਗਰਮੀਆਂ ਦੇ, ਨਹੀਂ ਗਰਮੀਆਂ ਦੇ ਕੱਪੜੇ ਹਨਾ, ਸਿਆਲ।
ਨਹੀਂ, ਸਿਆਲ ਵਾਲੇ ਰੱਖਾਂਗੇ ਕਿ।
ਇੱਕ ਪਾਸੇ ਸਰਦੀਆਂ ਵਾਲੇ, ਇੱਕ ਪਾਸੇ ਗਰਮੀਆਂ ਵਾਲੇ।
ਹਾਂ, ਜਿਹੜੇ ਵੀ ਮਤਲਬ ਰਜਾਈਆਂ ਜੂਈਆਂ ਲਿਆਣੀਆਂ, ਜਿੱਦਾਂ ਗੈਸਟ ਆਉਂਦੇ ਆ ਹਨਾ, ਅਸੀਂ ਅਸੀਂ ਵੀ ਲੈਨੇ ਉਹ ਰੱਖਾਂਗੇ ਇਹਦੇ ਵਿੱਚ।
ਹਾਂਜੀ, ਕਿਉਂਕਿ ਗਰਮੀਆਂ ਤੇ ਅਜੇ ਟਾਈਮ ਬਹੁਤ ਟਾਈਮ ਬਾਅਦ ਆਉਣੀਆਂ ਹਨਾ, ਉਹ ਤੇ ਅਸੀਂ ਫਿਲਹਾਲ ਉਹਦੇ ਵਿੱਚ ਰੱਖਾਂਗੇ ਪੇਟੀ ਵਿੱਚ ਹੀ।
ਹਾਂ,
ਤੇ ਪੇਟੀ ਵਿੱਚੋਂ ਜਿਹੜੇ ਸਿਆਲ ਵਾਲੇ ਕੱਪੜੇ ਆ, ਰਜਾਈਆਂ, ਗਲਾਫ, ਗਰਮ ਕੱਪੜੇ, ਉਹ ਇਹਦੇ ਵਿੱਚ ਰੱਖਾਂਗੇ, ਜਿਹੜੇ ਆਸਾਨੀ ਨਾਲ ਆਪਾਂ ਜਦੋਂ ਵੀ ਦਿਲ ਕਰੇ ਕੱਢ ਸਕੀਏ ਹਨਾ।
ਤੇ ਰੱਖਾਂਗੇ ਅਸੀਂ ਹੁਣ ਸਵੇਰੇ, ਤੇ ਹੁਣ ਹਨੇਰਾ ਹੋ ਗਿਆ ਵਾ ਹਨਾ।
ਹਾਂ, ਨਹੀਂ ਹੁਣ ਤੇ ਹੋ ਗਿਆ ਹਨੇਰਾ, ਬਾਕੀ ਹੁਣ ਸਵੇਰੇ ਹੀ ਕਰਾਂਗੇ ਇਹਦੀ ਸੈਟਿੰਗ ਸਾਰੀ। ਹੁਣ ਤੇ ਧੱਕੀਆਂ ਲੱਗ ਗਈਆਂ।
ਫਿਟਿੰਗ ਕਰਨ ਲੱਗਿਆ ਵੀ ਕਿੰਨਾ ਟਾਈਮ ਲੱਗ ਗਿਆ, ਅਸੀਂ ਕਿਹਾ ਜਲਦੀ ਹੋ ਜਾਣੀ ਆ ਹਨਾ, ਇੱਕ ਡੇਢ ਘੰਟਾ ਲੱਗ ਗਿਆ।
ਉਹ ਫਿਰ ਟਾਈਮ ਤਾਂ ਟਾਈਮ ਤਾਂ ਲੱਗ ਗਿਆ, ਜਿਹੜੀ ਢੋ ਸੀਗੀ ਉਹਨੂੰ ਪੂਰਾ ਫਿਟਿੰਗ ਕਰਨਾ ਸੀ
ਹਾਂ।
ਹੂੰ।
ਹਨਾ, ਫਿਰ ਵਿੱਚੋਂ ਵੀ ਸਾਰੀ ਉਹ ਨਟ ਵਗੈਰਾ ਇਹਦੇ ਸਕੰਜੇ ਲੱਗੇ, ਜੋ ਵੀ ਸਾਰਾ ਕੁਝ ਕਰਕੇ ਟਾਈਮ ਲੱਗਾ, ਤੇ ਇਸ ਕਰਕੇ ਜ਼ਿਆਦਾ ਟਾਈਮ ਲੱਗ ਗਿਆ।
ਹਾਂ।
ਫਿਰ ਹੁਣ ਵੱਜ ਗਏ ਆ ਜੀ ਸਾਢੇ ਨੌ ਹੋ ਗਏ ਰਾਤ ਦੇ, ਤੇ ਹੁਣ ਅਸੀਂ ਫਿਲਹਾਲ ਕਰੀਏ ਰੈਸਟ, ਤੇ ਫਿਰ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ। ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਵਾ ਇਹ ਬੈੱਡ ਸ਼ੋਕਰ ਵਾਲਾ। ਤੇ ਠੀਕ ਆ ਜੀ, ਫਿਰ ਬਾਏ ਬਾਏ ਸਾਰਿਆਂ ਨੂੰ।